ਰਾਜੋਵਾਨਾ ਜਿਹੜਾ ਉਹ 71 ਦੀ جنگ ਲੜ ਕੇ ਆਇਆ ਹੈ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਬਿਆਨ ਸਿੰਘ ਜੀ ਦਾ ਉਹਨੇ ਕਤਲ ਕੀਤਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਚੀਫ ਮਿਨਿਸਟਰ ਹੋਵੇ ਕੋ ਮਿਨਿਸਟਰ ਹੋਵੇ ਤੁਸੀਂ ਕਹੋਗੇ ਅਸੀਂ ਭਾਵਕ ਹੋ ਕੇ ਮਾਰਤਾ ਹੈ ਜੇ ਰਵਨੀਤ ਬਿੱਟੂ ਜੀ ਨੇ ਉਹਦਾ ਜਵਾਬ ਦਿੱਤਾ ਤੇ ਉਹਨੇ ਕੀ ਗਲਤ ਕੀਤਾ ਬਿਲਕੁਲ ਇਨਕਾਉਂਟਰ ਹੋਣੇ ਚਾਹੀਦੇ ਨੇ ਤੇ ਹੋਣੇ ਚਾਹੀਦੇ ਨੇ ਜਿਹੜੇ ਵੀ ਲੋਕ ਗੈਂਗਸਟਰ ਹੋਣ ਇਹੋ ਜਿਹਾ ਤਾਂ ਕੰਮ ਹੋਣਾ ਚਾਹੀਦਾ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਬਰਬਾਦ ਕਰਨ ਉਹਨਾਂ ਨੂੰ ਮਾਰਨ ਤੱਕ ਉਹਨਾਂ ਨੂੰ ਮਜ਼ਬੂਤ ਕਰਨ ਟੈਂਟ ਸਰਕਾਰ ਦਾ ਬਿਲਕੁਲ ਠੀਕ ਹੈ ਔਰ ਜਿਹੜਾ ਇਹਦੇ ਤੇ ਰਾਜਨੀਤੀ ਕਰਦਾ ਮੈਂ ਸਮਝਦਾ ਵੀ ਉਹ ਪੰਜਾਬ ਦੇ ਵਿੱਚ ਚਾਹੁੰਦਾ ਨਸ਼ੇ ਵਧਨ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਾ ਕੋਈ ਵੀ ਇਹੋ ਜਿਹਾ ਸ਼ਖਤਾ ਪਾਕਿਸਤਾਨ ਦੇ ਇਸ਼ਾਰੇ ਤੇ ਚੱਲਣੇ ਵਾਲਾ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਰਵਨੀਤ ਬਿੱਟੂ ਇਸ ਗੱਲ ਨੂੰ ਲੈ ਕੇ ਵਿਰੋਧ ਕਰ ਰਹੇ ਨੇ ਤਾਂ ਰਾਜੂ ਰਾਜੋਵਾਨਾ ਜਿਹੜਾ ਹੈ ਉਹ ਕਤਲ ਦੀ جنگ ਲੜ ਕੇ ਆਇਆ ਹੈ ਜਿਹੜੇ ਸਵਾਲ ਪੁੱਛਦੇ ਉਹਨੂੰ ਠੱਢਣੇ ਕਤਲ ਦੀ جنگ ਲੜ ਕੇ ਆਇਆ ਹੈ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਬਿਨ ਸਿੰਘ ਜੀ ਦਾ ਉਹਨਾਂ ਨੇ ਕਤਲ ਕੀਤਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਮੁਚੀ ਮਿੰਟ ਤੋਂ ਹੋਵੇ 1 ਮਿੰਟ ਤੋਂ ਹੋਵੇ ਤੁਸੀਂ ਕਹੋਗੇ ਅਸੀਂ ਭਾਵਕ ਹੋ ਕੇ ਮਾਰਤਾ ਉਹਨਾਂ ਨੇ ਅਮਨ ਸ਼ਾਂਤੀ ਦਿੱਤਾ ਅਜ ਪੰਜਾਬ ਦੇ ਵਿੱਚ ਜੇ ਅਮਨ ਸ਼ਾਂਤੀ ਹੈ ਅੱਜ ਲੋਕ ਰਾਤ ਨੂੰ ਸੌਂਦੇ ਨੇ ਉਦੋਂ ਸੌਂਦੇ ਸੀ ਉਦੋਂ ਪਤਾ ਨਹੀਂ ਕਿਹੜਾ ਬੰਦਾ ਆਵੇ ਕਿਹੜਾ ਕਿਸੇ ਨੂੰ ਮਾਰ ਕੇ ਚਲੇ ਅਮਨ ਸ਼ਾਂਤੀ ਦਿੱਤਾ ਰਾਜੋ ਉਹਨਾਂ ਨੇ ਕੋਈ ਘਾਤਰ ਦੀ ਜੰਗ ਲੜੀਏ ਜੇ ਰਵਨੀਤ ਬਿੱਟੂ ਜੀ ਨੇ ਉਹਦਾ ਜਵਾਬ ਦਿੱਤਾ ਤੇ ਉਹਨਾਂ ਨੇ ਕੀ ਗਲਤ ਕੀਤਾ ਉਹਨਾਂ ਦੇ ਗ੍ਰੈਂਡਫਾਦਰ ਨੂੰ ਸ਼ਹੀਦ ਕੀਤਾ ਉਹਨਾਂ ਦਾ ਸਟੈਂਡ ਬਿਲਕੁਲ ਠੀਕ ਆ ਅਸੀਂ ਰਮਨੀਤ ਬਿੱਟੂ ਜੀ ਦੇ ਨਾਲ ਆ ਸਰਦਾਰ ਬਿਹੰਤ ਸਿੰਘ ਜੀ ਨੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ ਸਰ ਇਸ ਤੋਂ ਇਲਾਵਾ ਲਗਾਤਾਰ ਐਨਕਾਉਂਟਰ ਹੋ ਰਹੀ ਨਹੀਂ ਕਿ ਜਿਵੇਂ ਦੇਖਦੇ ਹੋ ਬਿਲਕੁਲ ਐਨਕਾਉਂਟਰ ਹੋਣੇ ਚਾਹੀਦੇ ਨੇ ਕਿ ਹੋਣੇ ਚਾਹੀਦੇ ਨੇ ਜਿਹੜੇ ਵੀ ਲੋਕ ਗੈਂਗਸਟਰ ਹੋਣ ਜਿਹੜੇ ਪੰਜਾਬ ਦੇ ਵਿੱਚ ਨਾਰਕੋ ਟੈਰੋਰਿਜ਼ਮ ਫੈਲਾਉਣ ਮਾਵਾ ਦੇ ਪੁੱਤ ਨਾਰਕੋ ਟੈਰੋਰਿਜ਼ਮ ਫਲਾ ਕੇ ਉਹਨਾਂ ਨੂੰ ਬਰਬਾਦ ਕਰਨ ਘਰਾਂ ਦੇ ਘਰ ਬਰਬਾਦ ਕਰਨ ਉਹਨਾਂ ਦੇ ਕਰਕੇ ਸਾਡੇ ਮਾਵਾ ਮਾਪੇ ਨੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਦਿੱਤਾ ਤੇ ਇਹੋ ਜਿਹਾ ਤਾਂ ਕੰਮ ਹੋਣਾ ਚਾਹੀਦਾ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਬਰਬਾਦ ਕਰਨ ਉਹਨਾਂ ਨੂੰ ਮਾਰਨ ਤੱਕ ਉਹਨਾਂ ਨੂੰ ਮਜਬੂਤ ਕਰਨ ਤੇ ਜਿਹੜੇ ਵੀ ਲੋਕ ਇਹੋ ਜਿਹਾ ਕੰਮ ਕਰਦੇ ਨੇ ਜਿਉ ਉਹ ਨਹੀਂ ਘਟਦੇ ਜਿਉ ਉਹ ਕਾਬੂ ਆਉਂਦੇ ਨੇ ਤੇ ਉਹਨਾਂ ਦਾ ਬਿਲਕੁਲ ਇਨਕਾਊਂਟਰ ਹੋਣਾ ਚਾਹੀਦਾ ਸਟੈਂਡ ਸਰਕਾਰ ਦਾ ਬਿਲਕੁਲ ਠੀਕ ਹੈ ਔਰ ਜਿਹੜਾ ਇਹਦੇ ਤੇ ਰਾਜਨੀਤੀ ਕਰਦਾ ਮੈਂ ਸਮਝਦਾ ਵੀ ਉਹ ਪੰਜਾਬ ਦੇ ਵਿੱਚ ਚਾਹੁੰਦਾ ਨਸ਼ੇ ਵਧਣ ਪੰਜਾਬ ਦੇ ਸਾਡੀ ਨੌਜਵਾਨੀ ਬਰਬਾਦ ਹੋਵੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਾ ਕੋਈ ਵੀ ਇਹੋ ਜਿਹਾ ਸ਼ਖਚਾ ਪਾਕਿਸਤਾਨ ਦੇ ਇਸ਼ਾਰੇ ਦੇ ਚਰਨੇ ਵਾਲਾ ਉਹਦੇ ਖਿਲਾਫ ਸਖਤ ਕਾਰਵਾਈ ਹੋ ਲਗਾਤਾਰ ਸਰਕਾਰ ਹੁਣ ਸਹਿਲਦਾ ਤਾਂ ਕਿਤਨਾ ਕਿਤੇ ਜਿਹੜੇ ਛੋਟੇ ਛੋਟੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਤੋਂ ਜਿਹੜੀ ਫੜਨ ਦੀ ਸ਼ੁਰੂਆਤ ਕੀਤੀ ਹੈ ਸਰਕਾਰ ਨੇ ਕਿਤਨਾ ਜਿਹੜੇ ਨਸ਼ਾ ਤਸਕਰਾਂ ਨੂੰ ਫੜਨ ਦੀ ਸ਼ੁਰੂਆਤ ਉਹ ਤਾਂ ਪਹਿਲਾਂ ਵੀ ਸੀ ਹੁਣ ਵੀ ਹੈ ਇਹਦੇ ਵੀ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਇੱਕ ਪੋਲੀਟੀਕਲ ਪਾਰਟੀ ਦਾ ਕੰਮ ਨਹੀਂ ਇਹ ਇਕੱਲਾ ਸਰਕਾਰ ਦਾ ਕੰਮ ਨਹੀਂ ਇਹ ਇਕੱਲਾ ਪੁਲਿਸ ਦਾ ਕੰਮ ਨਹੀਂ ਹਰ ਚੀਜ਼ ਅਸੀਂ ਪੁਲਿਸ 'ਤੇ ਛੱਡ ਦਿੰਦੇ ਹਾਂ ਹਰ ਚੀਜ਼ ਅਸੀਂ ਸਰਕਾਰਾਂ ਨੇ ਛੱਡ ਦਿੰਦੇ ਹਾਂ ਅਸੀਂ ਵੋਟਾਂ ਲੈਨੇ ਆ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਅਸੀਂ ਐਮਐਲਏ ਬਣਨੇ ਆ ਅਸੀਂ ਮਨਿਸਟਰ ਬਣਨੇ ਆ ਅਸੀਂ ਕਾਉਂਸਲਰ ਬਣਨੇ ਆ ਅਸੀਂ ਐਮਪੀ ਬਣਨੇ ਆ ਸਾਡੀ ਜ਼ਿੰਮੇਵਾਰੀ ਕੀ ਆ ਸਾਡੇ ਕੋਲ ਲੱਖਾਂ ਕਰੋੜਾਂ ਵਰਕਰ ਨੇ ਅਸੀਂ ਵਰਕਰਾਂ ਨੂੰ ਉਸ ਪਾਸੇ ਕਿਉਂ ਨਹੀਂ ਲਾਉਂਦੇ ਨਸ਼ੇ ਨੂੰ ਖਤਮ ਕਰਨ ਲਈ ਅਸੀਂ ਇਹ ਜਿਹੜੀ ਬੁਰਾਈਆਂ ਨੇ ਉਹ ਖਤਮ ਕਰ ਲਈ ਅਸੀਂ ਕਾਰਕਿਰਤਾ ਜਿਹੜੇ ਨੇ ਜਿਹੜੇ ਸਾਡੇ ਬਲਾਕਾਂ ਦੇ ਪ੍ਰਧਾਨ ਨੇ ਵਾਡਾਂ ਦੇ ਪ੍ਰਧਾਨ ਨੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਹਜ਼ਾਰਾਂ ਸਾਡੇ ਪੋਲਿਟਿਕਲ ਪਾਰਟੀਆਂ ਦੇ ਵਰਕਰ ਨੇ ਉਹਨਾਂ ਨੂੰ ਅਸੀਂ ਨਾਰਕੋਟਾਈਜ਼ਮ ਨਸ਼ੇ ਦੇ ਖਿਲਾਫ ਕੰਮ ਲਈ ਸਾਨੂੰ ਲਾਉਣਾ ਚਾਹੀਦਾ ਤਾਂ ਕਿ ਸਾਡੀ ਪੰਜਾਬ ਦੀ ਧਰਤੀ ਖੁਸ਼ਹਾਲ ਹੋਵੇ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਵਿਦੇਸ਼ਾਂ ਚ ਨਾ ਜਾਵੇ